ਅੱਜ ਡੇਰਾ ਬਾਬਾ ਨਾਨਕ ਵਿਖੇ ਨਗਰ ਕੌਂਸਲ ਚੋਣਾਂ ਲਈ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕਰਵਾਏ। ਇਹ ਕਾਗਜ਼ ਗੁਰਦੀਪ ਸਿੰਘ ਰੰਧਾਵਾ ਦੀ ਰਹਿਨੁਮਾਈ ਹੇਠ ਦਾਖਲ ਕਰਵਾਏ ਗਏ। ਗੁਰਦੀਪ ਰੰਧਾਵਾ ਨੇ ਕਾਗਜ਼ ਦਾਖਲ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਕਿਹਾ ਕਿ ਅਸੀਂ 13 ਦੀਆਂ 13 ਵਾਰਡਾਂ ਸ਼ਾਨ ਨਾਲ ਜਿੱਤਾਂਗੇ। ਤੁਸੀਂ ਦੇਖ ਰਹੇ ਹੋ DBN24 news, Rinka Walia ਦੇ ਨਾਲ ਕ੍ਰਿਸ਼ਨ ਗੋਪਾਲ ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਬਾਬਾ ਨਾਨਕ ਦੀ ਮਿਊਨਿਸਪਲ ਜਿਹੜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਚੱਲ ਹੋ ਰਹੀਆਂ ਨੇ। ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਇਹ ਮੌਕਾ ਮਿਲਿਆ। ਤਾਂ ਅੱਜ ਬੜਾ ਉਤਸ਼ਾਹ ਵਾ ਇਲੈਕਸ਼ਨਾਂ ਨੂੰ ਲੈ ਕੇ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇ, ਉਹ ਨੋਮੀਨੇਸ਼ਨ ਕਾਗਜ਼ ਜਿਹੜੇ ਭਰ ਰਹੇ ਨੇ। 3 ਵਜੇ ਦਾ ਟਾਈਮ ਆ, 3 ਵਜੇ ਤੱਕ ਨੋਮੀਨੇਸ਼ਨ ਜਿਹੜੇ ਉਹ ਹੋਣੀ ਆ। ਤਾਂ ਬੜਾ ਵਧੀਆ ਚੱਲਣ ਡਿਆ ਜੀ।
ਆਪਣੇ ਕਿੰਨੀਆਂ ਵਾਰਡਾਂ?
ਡੇਰਾ ਬਾਬਾ ਨਾਨਕ ਦੀਆਂ 13 ਵਾਰਡਾਂ। ਬਿਲਕੁਲ 13 ਦੇ 13 ਉਮੀਦਵਾਰ ਵੀ ਬਣਨੇ ਨੇ। ਡੇਰਾ ਬਾਬਾ ਨਾਨਕ ਚ 13-0 ਵੀ ਹੋਣਾ।
ਸਰ, ਇਸ ਵਾਰ ਆਪਣਾ ਜਿਹੜੀ ਬੀਜੇਪੀ ਵੀ ਜਿਹੜੀ ਖੁੱਲ੍ਹ ਕੇ ਜਿਹੜੀ ਨਿਕਲੀ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਬਿਲਕੁਲ ਚੰਗੀ ਗੱਲ ਹੈ ਜੀ। ਪਾਰਟੀ ਨੂੰ ਇਲੈਕਸ਼ਨ ਲੜਨੀ ਚਾਹੀਦੀ ਬੀਜੇਪੀ ਵਾਲਿਆਂ ਨੂੰ, ਕਿਉਂ ਨਹੀਂ ਲੜਨੀ ਚਾਹੀਦੀ? ਸਾਰਿਆਂ ਨੂੰ ਲੜਨੀ ਚਾਹੀਦੀ ਪਾਰਟੀ ਨੂੰ। ਸਾਰੀਆਂ ਪਾਰਟੀਆਂ ਹੁਣ ਮੈਦਾਨ 'ਚ, ਨਾਲੇ ਪਤਾ ਲੱਗ ਜਾਏਗਾ ਕੌਣ ਕਿੰਨੇ ਕੁ ਪਾਣੀ 'ਚ ਹੈ।
ਠੀਕ ਹੈ। ਜਿੱਤ ਯਕੀਨੀ?
101% ਜਿੱਤ ਯਕੀਨੀ ਹੈ। ਅਜੇ ਮਹੀਨੇ ਡੇਢ ਮਹੀਨੇ ਪਹਿਲਾਂ ਤੇ ਜਿੱਤ ਜਿੱਤ ਕੇ ਗਏ ਇੱਥੋਂ, ਠੀਕ ਹੈ ਨਾ? 17 ਸਾਲਾਂ ਬਾਅਦ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਰਿਕਾਰਡ ਤੋੜਿਆ ਕਿ 17 ਸਾਲਾਂ ਬਾਅਦ ਕਾਂਗਰਸ ਨੂੰ ਐਸੀ ਮੱਤ ਦਿੱਤੀ ਹੈ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ। ਤਾਂ ਹੁਣ ਇੱਕ ਮਹੀਨੇ 'ਚ ਕੀ ਹੋ ਗਿਆ? ਤਾਂ ਦੇਖਿਓ ਸਹੀ, ਲੋਕਾਂ ਦਾ ਤੇ ਬੜਾ ਵੱਡਾ ਉਤਸ਼ਾਹ, ਲੋਕੀ ਉਸੇ ਉਤਸ਼ਾਹ ਨਾਲ ਵੋਟਾਂ ਜਿਹੜੀਆਂ ਦੁਬਾਰਾ ਪਾਉਣਗੇ।
ਸਰ, ਕਰਦੀ ਬਾਤ।
ਅੱਜ ਅਸੀਂ ਡੇਰਾ ਬਾਬਾ ਨਾਨਕ ਮਿਊਨਿਸਪਲ ਕਮੇਟੀ ਦੀਆਂ ਨੋਮੀਨੇਸ਼ਨ ਵਾਸਤੇ ਆਏ ਹਾਂ। ਸਭ ਤੋਂ ਪਹਿਲੇ ਮੈਂ ਸਾਡੇ ਹਲਕੇ ਦੇ ਐਮਐਲਏ ਸਾਹਿਬਾਨ ਜਿਹੜੇ ਨਾਲ ਆਏ ਨੇ, ਇਹਨਾਂ ਨੂੰ, ਇਹਨਾਂ ਦੇ ਸਾਰੇ ਜਿਹੜੇ ਮੈਂਬਰ ਅੱਜ ਫਾਰਮ ਫਿਲ ਅਪ ਕੀਤੇ, ਬਹੁਤ ਬਹੁਤ ਮੁਬਾਰਕ। ਔਰ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਵੀ ਬਹੁਤ ਬਹੁਤ ਮੁਬਾਰਕ ਕਿ ਬੜੇ ਲੰਮੇ ਸਮੇਂ ਦੇ ਬਾਅਦ ਮੌਕਾ ਮਿਲਿਆ ਹੈ ਕਿ ਹੁਣ ਕਮੇਟੀ ਦੇ ਮੈਂਬਰ ਚੁਣ ਕੇ ਆਉਣ ਔਰ ਇੱਕ ਚੰਗੀ ਲੋਕਾਂ ਦੀ ਸੇਵਾ ਕਰਨ। ਮੈਨੂੰ ਪੂਰੀ ਉਮੀਦ ਹੈ ਕਿ ਲੀਡਰਸ਼ਿਪ ਇੱਕਦਮ ਮਜ਼ਬੂਤ ਹੈ ਔਰ ਗੁਰਦੀਪ ਰੰਧਾਵਾ ਜੀ ਨੇ ਜਿਹੜਾ ਰਿਕਾਰਡ ਪੰਜਾਬ 'ਚ ਬਣਾਇਆ ਹੈ ਕਾਂਗਰਸ ਨੂੰ ਹਰਾ ਕੇ ਬੜੇ ਲੰਬੇ ਸਮੇਂ ਦੇ ਬਾਅਦ, ਤੇ ਮੇਰਾ ਖਿਆਲ ਹੈ ਹੁਣ ਵੀ ਤੁਹਾਨੂੰ ਉਹੀ ਦੇਖਣ ਨੂੰ ਮਿਲਣਾ ਹੈ ਜਿਹੜਾ ਇੱਕ ਸਵਾ ਮਹੀਨਾ ਪਿੱਛੇ ਮਿਲਿਆ।
ਕੱਲ੍ਹ ਵਿਜੇ ਵਰਮਾ ਨੀਤ ਬਿੱਟੂ ਦੀ ਸਿਕਿਉਰਿਟੀ ਦਾ ਪੰਗਾ ਪਿਆ ਜੀ, ਸੀਐਮ ਸਿਕਿਉਰਿਟੀ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਕੋਈ ਗੱਲ ਨਹੀਂ, ਹੋਇਆ ਛੋਟੀ ਮੋਟੀ ਚੀਜ਼ਾਂ ਹੁੰਦੀਆਂ ਰਹਿੰਦੀਆਂ, ਕੋਈ ਜ਼ਿਆਦਾ ਇਹ 'ਚ ਵੱਡੀ ਗੱਲ ਦੇਖਣ ਵਾਲੀ ਹੈ ਨਹੀਂ। ਔਰ ਹਰ ਬੰਦੇ ਦੀ ਸਿਕਿਉਰਿਟੀ, ਪੰਜਾਬ 'ਚ ਹਰ ਬੰਦਾ ਸੇਫ ਹੈ। ਔਰ ਸਾਡੇ ਮਾਨਨੀਯ ਚੀਫ ਮਿਨਿਸਟਰ ਭਗਵੰਤ ਮਾਨ ਜੀ, ਉਹ ਬਿਲਕੁਲ ਨਿਰਪੱਖ ਹੋ ਕੇ ਕੰਮ ਕਰਦੇ ਨੇ। ਸਾਰੇ ਬੰਦੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ, ਚਾਹੇ ਕਾਂਗਰਸ ਦੇ ਨੇ, ਜਿਹੜਾ ਵੀ ਡਿਗਨਿਟਰੀ ਹੈ, ਜਿਹੜਾ ਵੀ ਸਿਕਿਉਰਿਟੀ ਦੀ ਜ਼ਰੂਰਤ ਹੈ, ਉਹਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਂਦੀ ਹੈ। ਔਰ ਮੈਨੂੰ ਪੂਰਾ ਯਕੀਨ ਹੈ, ਇਦਾਂ ਦਾ ਜਿਹੜਾ ਵੀ ਬੰਦਾ ਪੰਜਾਬ 'ਚ ਹੈਗਾ, ਉਹ ਪੂਰਾ ਸੇਫ ਹੈ, ਤੰਦਰੁਸਤ ਹੈ ਔਰ ਉਹਨੂੰ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਦਿੱਲੀ ਚੋਣਾਂ ਦਾ ਫਿਰ ਕਿੰਨਾ ਕੁ ਸਰ ਇਹਨਾਂ ਵੋਟਾਂ ਦਾ ਜਿਹੜਾ ਸਾਨੂੰ ਦੇਖਣ ਨੂੰ ਮਿਲੇਗਾ?
ਦੇਖੋ ਜੀ, ਮੈਨੂੰ ਇਹ ਤੇ ਪਤਾ ਨਹੀਂ, ਲੇਕਿਨ ਪੰਜਾਬ 'ਚ ਆਮ ਆਦਮੀ ਪਾਰਟੀ ਔਰ ਸਪੈਸ਼ਲੀ ਡੇਰਾ ਬਾਬਾ ਨਾਨਕ ਦੇ ਸਾਡੇ ਲੀਡਰਸ਼ਿਪ ਇੱਕਦਮ ਸਟਰੋਂਗ ਹੈ ਔਰ ਇਮਾਨਦਾਰ ਹੈ, ਲੋਕਾਂ ਵਾਸਤੇ ਕੰਮ ਕਰਦੇ ਨੇ। ਡੇਢ ਮਹੀਨਾ ਪਹਿਲੇ ਤੇ ਲੋਕਾਂ ਨੇ ਵਨ ਸਾਈਡਡ ਰਿਜ਼ਲਟ ਦਿੱਤਾ ਹੈ। ਉਮੀਦ ਨਾਲ ਤੁਹਾਨੂੰ ਕਹਿ ਸਕਦਾ, ਯਕੀਨ ਨਾਲ ਕਹਿ ਸਕਦਾ ਕਿ ਇਹਨਾਂ ਦੀ ਲੀਡਰਸ਼ਿਪ, ਗੁਰਦੀਪ ਰੰਧਾਵਾ ਦੀ ਲੀਡਰਸ਼ਿਪ ਦੇ ਨੀਚੇ 13 ਦੀ 13 ਸੀਟਾਂ ਜਿੱਤ ਕੇ ਚੰਗੀ ਮਜ਼ਬੂਤ ਇੱਕ ਮਿਊਨਿਸਪਲ ਕਮੇਟੀ ਦਿਆਂਗੇ, ਲੋਕਾਂ ਦੇ ਕੰਮ ਕਰਾਂਗੇ। ਗਵਰਨਮੈਂਟ ਸਾਡੀ ਹੈ। ਮੇਰੀ ਬੇਨਤੀ ਹੈ ਸਾਰੇ ਵੋਟਰਾਂ ਨੂੰ ਕਿ ਮਿਹਰਬਾਨੀ ਕਰਕੇ ਵੋਟ ਆਮ ਆਦਮੀ ਪਾਰਟੀ ਨੂੰ ਬਣਾਓ। ਜਿੱਦਾਂ ਤੁਸੀਂ ਐਮਐਲਏ ਸਾਹਿਬਾਨ ਨੂੰ ਜਿਤਾਇਆ, ਇੱਦਾਂ ਮੈਂਬਰਾਂ ਨੂੰ ਜਿਤਾਓ, ਤਾਂ ਕਿ ਰੱਜ ਕੇ ਜਿਹੜੇ ਕੰਮ ਰਹਿ ਗਏ ਨੇ 2 ਸਾਲ, 2.5 ਸਾਲ 'ਚ ਪੂਰੇ ਕਰੀਏ। ਇੰਨੇ ਯਕੀਨ ਨਾਲ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਔਰ ਇੱਕ ਵਾਰੀ ਫਿਰ ਸਾਡੇ ਐਮਐਲਏ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕ। ਸਾਰੇ ਕੈਂਡੀਡੇਟ ਦੀ ਨੋਮੀਨੇਸ਼ਨ ਹੋ ਗਈ ਹੈ। Thank you ਜੀ।